LUDHIANA DAILY NEWS ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਵੱਖ-ਵੱਖ ਤਸਵੀਰਾਂ ਵਿੱਚ ਤੁਹਾਨੂੰ ਦਿਖਾਇਆ ਗਿਆ ਕਿ ਲੇਕਿਨ ਜਿਹੜੇ ਕਿ ਅੱਜ ਜਿੱਥੇ ਗਣਪਤੀ ਮਹਾਰਾਜ ਜੀ ਨੂੰ ਵਿਸਰਜਿਤ ਕੀਤਾ ਜਾ ਰਿਹਾ, ਉੱਥੇ ਹੀ ਅੱਜ ਵੱਖ-ਵੱਖ ਦੂਰ ਦੁਰਾਡੇ ਤੋਂ ਵੀ ਜਿਹੜੇ ਲੋਕ ਇੱਥੇ ਪਹੁੰਚੇ ਨੇ। ਕਾਫੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੁਧਿਆਣਾ ਤੋਂ ਜਿਹੜੇ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਨੇ ਕਿਸ ਤਰੀਕੇ ਦੇ ਨਾਲ। ਮਾਤਾ ਜੀ, ਕੀ ਨਾਮ ਆ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਆਏ ਹਾਂ ਵੀਰੇ।
ਕੀ ਕਰਨ ਆਏ ਹੋ, ਕਿਸ ਤਰ੍ਹਾਂ ਅੱਜ ਮਤਲਬ ਜਿਸ ਤਰ੍ਹਾਂ ਵਿਸਰਜਿਤ ਕਰਨ ਪਹੁੰਚੇ ਹੋ ਗਣਪਤੀ ਮਹਾਰਾਜ ਜੀ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਸ ਭਲੀ ਕਰੇ ਰੱਬ ਸਭ ਦੀ, ਤੰਦਰੁਸਤੀਆਂ ਬਖਸ਼ੇ ਪਰਮਾਤਮਾ, ਇਹੀ ਮੰਗਦੇ ਸੀ।
ਹਾਂਜੀ, ਕੀ ਨਾਮ ਆ ਜੀ ਆਪਣਾ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਸਰ?
ਮੇਰਾ ਨਾਮ ਮਮਤਾ ਹੈ, ਅਸੀਂ ਸ਼ਿਮਲਾਪੁਰੀ ਤੋਂ ਆਏ ਹਾਂ। ਅਸੀਂ ਗਣਪਤੀ ਜੀ ਦਾ ਵਿਸਰਜਨ ਕਰਨ ਆਏ ਹਾਂ। ਅਸੀਂ ਇਹਨਾਂ ਨੂੰ ਆਪਣੇ ਘਰੇ 9 ਦਿਨ ਰੱਖਿਆ, ਫਿਰ ਅਸੀਂ ਅੱਜ ਇਹਨਾਂ ਦਾ ਵਿਸਰਜਨ ਕਰਨ ਆਏ। ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਕਿਸ ਤਰੀਕੇ ਦੇ ਨਾਲ ਜਦੋਂ ਘਰ ਵਿੱਚ ਰੱਖ ਕੇ ਪੂਜਾ ਰਚਨਾ ਕੀਤੀ ਗਈ ਹੈ, ਆਰਾਧਨਾ ਕੀਤੀ ਗਈ ਹੈ, ਅੱਜ ਵੀ ਤੁਸੀਂ ਇੱਥੇ ਬੜੇ ਤਰੀਕੇ ਦੇ ਨਾਲ ਜਿਹੜੇ ਇੱਥੇ ਪਹੁੰਚੇ ਹੋ, ਰੰਗਾਂ ਦੀ ਕਰਫੀ, ਰੰਗ ਵੀ ਵਰਸਾਏ ਗਏ ਨੇ। ਕਿ
ਅਸੀਂ ਬਹੁਤ ਰੰਗ ਬਰਸਾਏ, ਫੁੱਲਾਂ ਦੇ ਨਾਲ ਇਹਨਾਂ ਦੀ ਸਵਾਗਤ ਕੀਤਾ, ਘਰੇ ਵੀ ਕੀਤਾ, ਹੁਣ ਇੱਥੇ ਵੀ ਲੈ ਕੇ ਆਏ ਅਸੀਂ ਇਹਨਾਂ ਨੂੰ ਫੁੱਲਾਂ ਦੇ ਸਵਾਗਤ ਨਾਲ, ਰੰਗ ਦੀ ਬਰਸਾਤ ਨਾਲ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ।
ਕਿੰਨੇ ਦਿਨ ਪਹਿਲਾਂ ਲੈ ਕੇ ਆਏ ਸੀ ਘਰ ਦੇ ਵਿੱਚ?
ਅਸੀਂ ਇਹਨਾਂ ਨੂੰ 9 ਦਿਨ ਪਹਿਲਾਂ ਲੈ ਕੇ ਆਏ ਹਾਂ। ਹਾਂਜੀ।
ਤੇ ਕਿਸ ਤਰੀਕੇ ਨਾਲ ਆਰਾਧਨਾ ਕੀਤੀ ਗਈ ਘਰ ਵਿੱਚ?
ਇਹਨਾਂ ਦੀ ਆਪਾਂ ਕੀਰਤਨ ਕੀਤਾ, ਜੋਤ ਬੱਤੀ ਕੀਤੀ, ਬਸ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਆਰਾਧਨਾ ਕੀਤੀ।
ਕੀ ਨਾਮ ਆ ਮਾਤਾ ਜੀ, ਅੱਜ ਪਹੁੰਚੇ ਹੋ ਅੱਜ?
ਸਹਿਤਾ ਮੇਰਾ ਨਾਮ, ਔਰ ਅਸੀਂ ਗਣਪਤੀ ਜੀ ਨੂੰ ਅੱਜ ਵਿਸਰਜਨ ਕਰਨ ਆਏ ਸੀਗੇ। 9 ਦਿਨ ਅਸੀਂ ਇਹਨਾਂ ਦਾ ਅਰਚਨਾ ਪੂਜਾ ਕੀਤੀ, ਇਹਨਾਂ ਦੇ ਫੁੱਲਾਂ ਨਾਲ ਬਹੁਤ ਇਹਨਾਂ ਦਾ ਸਵਾਗਤ ਕੀਤਾ ਆਉਣ ਦਾ ਵੀ। ਹੁਣ ਜਾ ਰਹੇ ਨੇ, ਹੁਣ ਵੀ ਬਹੁਤ ਇਹਨਾਂ ਦਾ ਅਸੀਂ ਜਾਣ ਲਈ ਉਹਨਾਂ ਦਾ ਸਵਾਗਤ ਕੀਤਾ ਕਿ ਅਗਲੇ ਸਾਲ ਇਹ ਸਾਨੂੰ ਫਿਰ ਇਸ ਤਰ੍ਹਾਂ ਦੀਆਂ ਹੀ ਖੁਸ਼ੀਆਂ ਸਾਡੇ ਘਰ ਪਰਿਵਾਰ ਦੇ ਵਿੱਚ ਲੈ ਕੇ ਆਉਣ।
ਕਿੰਨੇ ਸਾਲ ਹੋ ਗਏ ਇਸ ਤਰ੍ਹਾਂ ਕਰਦੇ ਨੂੰ?
ਸਾਨੂੰ ਇਸ ਲਈ 7 ਸਾਲ ਹੋ ਗਏ ਆਪਣੇ ਪਰਿਵਾਰ ਦੇ ਵਿੱਚ ਇਹਨਾਂ ਨੂੰ ਲਿਆਂਦੇ ਹੋਏ ਤੇ ਬਹੁਤ ਆਨੰਦ ਆਉਂਦਾ ਹੈ। ਅੱਜ ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਵਿਸਰਜਨ ਕਰਕੇ ਜਾ ਰਹੇ ਹਾਂ, ਸਾਡੇ ਘਰ ਦੀ ਮਤਲਬ ਕਿ ਜਿਸ ਤਰ੍ਹਾਂ ਅੰਦਰੋਂ ਇੱਕ ਇਨਸਾਨ ਸਾਡੇ ਘਰ ਦੇ ਵਿੱਚ ਇੱਕ ਪਰਿਵਾਰ ਦਾ ਮੈਂਬਰ ਆਉਂਦਾ, ਉਹ ਜਾਂਦਾ ਤੇ ਬਹੁਤ ਕਮੀ ਮਹਿਸੂਸ ਹੁੰਦੀ ਹੈ। ਇਸ ਤਰ੍ਹਾਂ ਹੀ ਅਸੀਂ ਇਹਨਾਂ ਨੂੰ ਕਮੀ ਮਹਿਸੂਸ ਕਰਾਂਗੇ ਕਿ ਸਾਡੇ ਗਣਪਤੀ ਬੱਪਾ ਸਾਡੇ ਪਰਿਵਾਰ ਵਿੱਚ 9 ਦਿਨ ਰਹੇ ਔਰ ਅੱਜ ਅਸੀਂ ਇਹਨਾਂ ਨੂੰ ਵਿਸਰਜਨ ਕਰਕੇ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਔਰ ਸਭ ਦੇ ਲਈ ਖੁਸ਼ਹਾਲ ਮੰਗਦੇ ਹਾਂ।
ਕਿਤੇ ਨਾ ਕਿਤੇ ਦੇਖਿਆ ਨਹੀਂ ਜਾਂਦਾ ਕਿ ਮਨ ਨੂੰ ਬਹੁਤ ਭਾਵੁਕ ਹੁੰਦੇ ਹੋ ਤੇ ਮਤਲਬ ਅੱਜ ਇਸ 9 ਦਿਨ ਸੇਵਾ ਕੀਤੀ ਹੈ, ਘਰ ਦੇ ਵਿੱਚ ਰੱਖ ਕੇ ਤੁਸੀਂ ਆਰਾਧਨਾ ਕੀਤੀ ਹੈ, ਇੱਕ ਪਰਿਵਾਰਕ ਮੈਂਬਰ ਤੌਰ ਤੇ ਮੰਨਿਆ ਗਿਆ।
ਹਾਂਜੀ, ਇਹ ਹੈ ਕਿ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੋ ਰਹੀ ਹੈ ਮਨ ਨੂੰ ਔਰ ਇੱਕ ਮਨ ਦੀ ਗਮੀ ਵੀ ਹੋ ਰਹੀ ਹੈ ਕਿ ਅਸੀਂ ਅੱਜ ਮਨ
ਮਤਲਬ ਉਹ ਸ਼ਬਦ ਨਹੀਂ ਹੈਗੇ, ਹਾਂ।
ਸ਼ਬਦ ਵੀ ਨਹੀਂ ਹੈਗੇ ਸਾਡੇ।
ਤੇ ਕਿਸ ਤਰੀਕੇ ਨਾਲ ਆਰਾਧਨਾ ਕੀਤੀ ਗਈ ਹੈ ਘਰ ਦੇ ਵਿੱਚ?
ਅਸੀਂ ਸੁਬਾਹ ਸ਼ਾਮ ਇਹਨਾਂ ਦੀ ਆਰਤੀ ਕਰਦੇ ਸੀਗੇ, ਫੁੱਲਾਂ ਨਾਲ ਇਹਨਾਂ ਦੀ ਪੂਜਾ ਕਰਦੇ ਸੀ ਔਰ ਪੂਰਾ ਪਰਿਵਾਰ, ਪੂਰਾ ਮਹੱਲਾ ਆ ਕੇ ਇਹਨਾਂ ਦੀ ਨੌ ਦਿਨ ਦੀ ਇਹਨਾਂ ਦੇ ਨਾਲ ਸੁਬਾਹ ਸ਼ਾਮ ਦੋਨੋਂ ਟਾਈਮ ਆਰਤੀ, ਜੋਤ ਬੱਤੀ ਔਰ ਫੁੱਲਾਂ ਦੇ ਨਾਲ ਇਹਨਾਂ ਦੀ ਵਰਸ਼ਾ ਕਰਦੇ ਸੀ। ਔਰ ਅੱਜ ਵੀ ਰੰਗਾਂ ਦੇ ਨਾਲ ਇਹਨਾਂ ਨੂੰ ਅਸੀਂ ਇਹਨਾਂ ਦੇ ਪਰਿਵਾਰ ਮਤਲਬ ਕਿ ਕਿਹਾ ਜਾਂਦਾ ਕਿ 9 ਦਿਨ ਲਈ ਸਾਡੇ ਨਾਲ ਆਉਂਦੇ, ਫਿਰ ਆਖਿਰ ਇਹਨਾਂ ਨੂੰ ਇਹਨਾਂ ਦੇ ਮਾਤਾ ਪਿਤਾ ਦੇ ਕੋਲ ਇਹਨਾਂ ਨੂੰ ਵਿਸਰਜਨ ਭੇਜਿਆ ਜਾਂਦਾ ਹੈ।
ਤੇ ਅੱਜ ਕਿੰਨੇ ਕੁ ਮੈਂਬਰਾਂ ਨੂੰ ਲੈ ਕੇ ਆਏ ਹੋ, ਕਿੰਨੇ ਮੈਂਬਰ ਬਣੇ?
ਘੱਟੋ ਘੱਟ ਸਾਡੇ ਨਾਲ 25 ਦੇ ਮੈਂਬਰ ਨੇ, ਮਤਲਬ ਕਿ ਮਹੱਲੇ ਦੇ, ਔਰ ਲੜਕੇ ਨੇ ਜਿਹੜੇ ਸਾਡੇ ਕਾਫੀ, ਮਤਲਬ ਕਿ 25 ਤੋਂ ਵੀ ਜ਼ਿਆਦਾ ਹੀ ਸੀਗੇ ਪਰਿਵਾਰਕ ਮੈਂਬਰ।
ਕਿਹੜੀ ਜਗ੍ਹਾ ਤੋਂ ਆਏ ਹੋ ਅੱਜ?
ਅਸੀਂ ਨਿਊ ਸ਼ਿਮਲਾਪੁਰੀ ਆਏ ਹਾਂ ਲੁਧਿਆਣਾ ਤੋਂ।
ਕੀ ਮੈਸੇਜ ਆਉਂਦਾ ਇਸ ਚੀਜ਼ ਨੂੰ, ਕੀ ਮੈਸੇਜ ਦਿਓਗੇ ਇਸ ਚੀਜ਼ ਦਾ?
ਇਸ ਲਈ ਅਸੀਂ ਇਹੀ ਕਹਾਂਗੇ ਕਿ
ਸਾਰਿਆਂ ਨੂੰ ਇਹ ਕਰਨਾ ਚਾਹੀਦਾ, ਗਣਪਤੀ ਜੀ ਹਰ ਕਿਸੇ ਨੂੰ ਆਪਣੇ ਘਰੇ ਲਿਆਉਣੇ ਚਾਹੀਦੇ ਤੇ ਇਹਨਾਂ ਦੀ ਬਹੁਤ ਹੀ ਪਿਆਰ ਨਾਲ ਸੇਵਾ ਕਰਨੀ ਚਾਹੀਦੀ ਆ। ਜਾਣ ਲੱਗੇ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇ ਕੇ ਜਾਂਦੇ ਨੇ ਕਿ ਸਾਰਿਆਂ ਦੇ ਘਰ ਖੁਸ਼ੀਆਂ ਭਰੀਆਂ, ਹਮੇਸ਼ਾ ਲਈ ਖੁਸ਼ੀਆਂ ਭਰਿਆ ਰਵੇ।
ਛੋਟੇ ਛੋਟੇ ਬੱਚੇ ਵੀ ਨਾਲ ਆਏ ਹੋ ਕਿ ਸਿੱਖਿਆਵਾਂ ਦੇ ਰਹੇ ਹੋ, ਧਿਆਨ ਕਿਤੇ ਦੇਖਿਆ ਜਾ ਰਿਹਾ ਵਾ?
ਹਾਂਜੀ, ਸਾਡੇ ਬੱਚੇ ਵੀ ਨਾਲ ਆਏ ਨੇ। ਸਾਡੇ ਬੱਚਿਆਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਇੱਥੇ ਆ ਕੇ ਕਿ ਵੀ ਅਸੀਂ ਜਾ ਰਹੇ ਹਾਂ, ਗਣਪਤੀ ਸਾਡੇ ਘਰੇ ਆਏ ਨੇ। ਉਹ ਵੀ ਬੜੇ ਖੁਸ਼ ਹੁੰਦੇ ਨੇ ਤੇ ਸਾਡਾ ਗਲੀ ਮਹੱਲਾ ਵੀ ਸਾਰਾ ਬਹੁਤ ਖੁਸ਼ ਹੁੰਦਾ ਵਾ ਜਦੋਂ ਅਸੀਂ ਇਹਨਾਂ ਨੂੰ ਲਿਆਉਂਦੇ ਹਾਂ।
ਭਾਈ ਸਾਹਿਬ ਪਹੁੰਚੇ ਹੋ, ਕੀ ਨਾਮ ਆਪਣਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਮਨਜੀਤ ਸਿੰਘ ਕਾਲਾ, ਲੁਧਿਆਣਾ ਨਿਊ ਸ਼ਿਮਲਾਪੁਰੀ ਗਲੀ ਨੰਬਰ 17 ਵਿੱਚੋਂ ਆਏ ਆਪਾਂ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਵਿਸਰਜਿਤ ਕੀਤਾ ਜਾ ਰਿਹਾ ਹੈ, ਤੁਸੀਂ ਤੁਹਾਡੇ ਵੱਲੋਂ ਕਿੱਦਾਂ?
ਅਸੀਂ ਤਾਂ ਪੂਰੇ ਲੁਧਿਆਣਾ ਵਾਸੀਆਂ ਨੂੰ, ਪੂਰੇ ਪੰਜਾਬ ਨੂੰ ਇਹੀ ਸੱਦਾ ਦਵਾਂਗੇ ਵੀ ਗਣਪਤੀ ਮਹਾਰਾਜ ਤੁਸੀਂ ਆਪਣੇ ਘਰੇ ਲਿਆਓ ਤੇ ਜਿਹੜਾ ਮੇਨ ਮੈਸੇਜ ਆ, ਜਿਹੜਾ ਚਿੱਟੇ ਦਾ ਕੋਹੜ ਆ ਨਾ, ਉਹ ਖਤਮ ਕਰੋ, ਪੂਜਾ ਪਾਠ ਵੱਲ ਧਿਆਨ ਦੇਵੋ ਤੇ ਇਸੇ ਵਿੱਚ ਹੀ ਖੁਸ਼ਹਾਲੀ ਆ, ਇਹੀ ਹਰਿਆਲੀ ਆ। ਸਾਡੇ ਗਣਪਤੀ ਜੀ ਆਏ ਆ, ਗਣਪਤੀ ਜੀ ਨੂੰ ਅਸੀਂ ਇਹੀ ਇਸ ਅੱਜ ਦੇ ਦਿਨ ਵਿਸਰਜਨ ਕੀਤਾ ਤੇ ਅਸੀਂ ਇਹੀ ਅਰਦਾਸ ਬੇਨਤੀ ਕੀਤੀ ਆ ਵੀ ਬੱਪਾ ਵੀ ਪੂਰੇ ਪੰਜਾਬ ਦੇ ਵਿੱਚੋਂ ਪਹਿਲਾਂ ਚਿੱਟੇ ਦਾ ਕੋਹੜ ਮਿਟਾਵੋ, ਫਿਰ ਅਸੀਂ ਤੁਹਾਡੀ ਪੂਜਾ ਵੱਲ ਧਿਆਨ ਦਈਏ ਸਾਰੇ ਜਾਣੇ।
ਬਿਲਕੁਲ।
ਮਾਰੀਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਨਿਊ ਸ਼ਿਮਲਾਪੁਰੀ ਲੁਧਿਆਣਾ ਤੋਂ ਵੀ ਜਿਹੜੇ ਦੋਰਾਹਾ ਨਹਿਰ ਦੇ ਵਿੱਚ ਪਹੁੰਚੇ, ਦੋਰਾਹਾ ਦੇ ਵਿੱਚ ਪਹੁੰਚੇ ਨੇ, ਜਿੱਥੇ ਵਿਸਰਜਿਤ ਕੀਤਾ ਜਾ ਰਿਹਾ। ਕਾਫੀ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਤਰੀਕੇ ਦੇ ਨਾਲ ਜਿਹੜਾ ਕਿ ਗਣਪਤੀ ਬਾਬਾ ਜੀ ਦੀ ਆਰਾਧਨਾ ਕੀਤੀ ਔਰ ਅੱਜ ਉਹਨੂੰ ਵਿਸਰਜਿਤ ਕਰਕੇ ਇਹ ਜਾ ਰਹੇ ਨੇ। ਸੋ ਇਸੇ ਤਰ੍ਹਾਂ ਹੋਰ ਅਪਡੇਟ ਦੇਖਣ ਨੂੰ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।